ਤੇ ਬਾਬਾ ਜੀ, ਮੈਂ ਪਿੱਛੇ ਦੇਖ ਰਿਹਾ ਕਾਲੀ ਬੱਦਲੀ ਫੇਰ ਛਾ ਗਈ।
ਇਹ ਕਾਲੀ ਬੱਦਲੀ ਫੇਰ ਛਾ ਗਈ, ਕੋਈ ਗੱਲ ਨਹੀਂ। ਕਾਲੀ ਬੱਦਲੀਆਂ ਆ ਗਿਆ, ਕਾਲੀਆਂ ਘਟਾ ਚੜ ਕੇ ਆ ਗਈਆਂ ਨਾ, ਇਹਨਾਂ ਨੇ ਸੀ ਨਹੀਂ ਕਰਨੀ ਸਿੰਘਾਂ ਨੇ, ਅੱਗੇ ਹਿੱਕ ਡਾਹ ਕੇ ਮੁਕਾਬਲਾ ਕਰਨਗੇ। ਫੇਰ ਦੇਗਾਂ ਤੇਗਾਂ ਦੇ ਮਾਲਕਾ, ਰੱਖੀ ਬਿਰਧਵਾਂ ਦੀ ਲਾਜ, ਚੜਨ ਨੂੰ ਘੋੜਾ ਉੱਡਣ ਨੂੰ ਬਾਜ, ਤੇਰੇ ਖਾਲਸੇ ਦਾ ਚਾਰ ਕੂਟ ਚ ਰਾਜ ਹੈ। Punjab ਇੱਕ ਇਹੋ ਜਿਹੀ ਧਰਤੀ ਹੈ ਜਿਹਨੂੰ ਮਾਰਨਾ ਚਾਹੁੰਦੀ ਦੁਨੀਆ, ਬੜੇ ਬੜੇ ਮਰ ਗਏ ਹੰਕਾਰੀ, ਤੇ ਲੇਕਿਨ ਇਹਨਾਂ ਨੇ ਸੀ ਨਹੀਂ ਕੀਤਾ। ਉਹਨਾਂ ਕਿਹਾ ਮੀਠਾ ਲਾਗੇ, ਕੋਈ ਐਸੋ ਜੀ ਕੋਈ ਅੜਚਨ ਨਹੀਂ ਆਨੰਦ ਦਾ। ਸਤਿਗੁਰ ਸਾਹਿਬ ਬਾਬੇ ਨਾਨਕ ਨੇ ਵੀਹ ਰੁਪਏ ਲੰਗਰ ਲਾਈ।
ਹਾਲੇ ਤਾਂ ਵਿਆਜ ਹੀ ਨਹੀਂ ਮੁੱਕ ਰਿਹਾ।
ਅਜੇ ਤਾਂ ਵਿਆਜ ਵੀ ਨਹੀਂ ਮੁੱਕ ਰਿਹਾ।
ਅੱਛਾ, ਮੈਨੂੰ ਨਾ ਇੱਕ ਗੱਲ ਮੈਂ ਸੋਚ ਰਿਹਾ ਸੀਗਾ, ਨੈਸ਼ਨਲ ਮੀਡੀਆ ਨਹੀਂ ਦਿਖਾ ਰਿਹਾ ਤੁਹਾਨੂੰ, ਵੱਡੇ ਵੱਡੇ ਜਿਹੜੇ ਖਬਰਾਂ ਦੇ ਚੈਨਲ ਨੇ, ਉਹ ਸ਼ਾਇਦ ਇਹ ਸੋਚਦੇ ਹੋਣੇ ਵੀ ਜੇਕਰ ਅਸੀਂ ਇਹ ਦਿਖਾਤੇ ਹਾਲਾਤ, ਕਿਤੇ ਕਦੇ ਐਮਪੀ ਤੋਂ, ਕਦੇ ਮਹਾਰਾਸ਼ਟਰ ਤੋਂ, ਕਦੇ ਤਮਿਲਨਾਡੂ ਤੋਂ ਕੋਈ ਸੇਵਾ ਲੈ ਕੇ ਨਾ ਆ ਜਾਏ Punjab ਦੇ ਲਈ। ਸ਼ਾਇਦ ਸ਼ਾਇਦ ਇਹ ਸੋਚਦੇ ਹੋਣੇ ਵੀ Punjab ਨੇ ਤਾਂ ਮਰ ਜਾਣਾ, ਪਰ Punjab ਤਾਂ ਇਹ ਜੈਕਾਰੇ ਛੱਡ ਰਿਹਾ। ਇਹ ਇਹ ਤਾਂ ਤੋਪਾਂ ਮੂਹਰੇ ਹਿੱਕ ਡਾ ਕੇ ਖੜ ਜਾਂਦੇ ਆ।
ਪਈ ਇਹ ਤੋਹਫਾ ਮੋਰੇ ਵੀ ਇੱਕ ਅੱਧਾ ਖੜਿਆ, ਜਦੋਂ ਭੈਣ ਭਾਗੋ ਨੇ ਤੋਪ ਚਲਾਤੀ ਤਾਂ ਸਾਨੂੰ ਚਲਾਉਣ ਦੇ ਕਿਹੜੀ ਡਰ ਹੈ। ਇਹ ਕੰਡਿਆਂ ਮੱਖਣਾ ਸੌਣ ਵਾਲੇ ਨੇ, ਇਹਨਾਂ ਨੂੰ ਸੀ ਨਹੀਂ ਆਂਦੀ। ਤੇ ਉਹ ਕਹਿੰਦਾ ਚਾਰ ਮੋਏ ਤੇ ਕਿਆ ਹੁਆ, ਜੀਵਤ ਕਈ ਹਜ਼ਾਰ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਪਾਕਿਸਤਾਨ ਦਾ ਬਾਰਡਰ ਸਿਰਫ ਦੋ ਕਿਲੋਮੀਟਰ ਦੂਰ ਹੈ। ਮੈਂ ਇੱਥੇ ਗੱਲਬਾਤ ਕਰ ਰਿਹਾ ਸੀ ਇੱਥੋਂ ਦੇ ਲੋਕਾਂ ਦੇ ਨਾਲ, ਬਾਬਾ ਜੀ ਹੋਰਾਂ ਦੇ ਨਾਲ। ਮੈਂ ਕਿਹਾ ਜੀ, ਤੁਹਾਨੂੰ ਬਾਰ-ਬਾਰ ਇਹੋ ਜਿਹੀਆਂ ਭੀੜਾਂ ਪੈਂਦੀਆਂ ਨੇ, ਕਦੇ ਆਪਰੇਸ਼ਨ ਚੱਲ ਪੈਂਦਾ ਪਾਕਿਸਤਾਨ ਦੇ ਨਾਲ, ਜਦੋਂ ਇੱਕ ਤਲਖੀ ਸ਼ੁਰੂ ਹੋ ਜਾਂਦੀ ਹੈ ਦੋਨਾਂ ਦੇਸ਼ਾਂ ਦੇ ਵਿੱਚ, ਬਾਰ-ਬਾਰ ਇਹਨਾਂ ਇਲਾਕਿਆਂ ਵਾਲਿਆਂ ਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਘਰ ਖਾਲੀ ਕਰੋ। ਮੈਨੂੰ ਬਾਬਾ ਜੀ ਦੱਸਦੇ ਵੀ ਸਾਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਘਰ ਖਾਲੀ ਕਰਕੇ ਪਿੱਛੇ ਜਾਓ, ਪਰ ਸਾਡਾ ਦਿਲ ਨਹੀਂ ਹੁੰਦਾ, ਵੀ ਸਾਡਾ ਦਿਲ ਹੁੰਦਾ ਵੀ ਅਸੀਂ ਹੋਰ ਡਟ ਕੇ ਫੌਜ ਦਾ ਫੌਜ ਨਾਲ ਅਸੀਂ ਹਿੱਸਾ ਪਾਈਏ।
ਅਸੀਂ ਤੇ ਫੌਜ ਨਾਲ ਮੁਕਾਬਲਾ ਵੀ ਕਰਨ ਨੂੰ ਤਿਆਰ ਆ, ਵੀ ਅਸੀਂ ਤੁਹਾਨੂੰ ਅਸਲਾ ਭੇਜਾਂਗੇ, ਮਗਰ ਸਭ ਕੁਝ ਭੇਜਾਂਗੇ, ਸਾਨੂੰ ਪਿੱਛੇ ਨਾ ਠਾਲੋ। ਅਸੀਂ ਤੇ ਇੰਨਾ ਵੀ ਕਹਿੰਦੇ ਆ ਵੀ ਅਸੀਂ ਇੱਥੋਂ ਸਿੱਧਾ ਕ੍ਰਾਸ ਕਰ ਜਾਈਏ, ਸਾਨੂੰ ਇਹ ਵੀ ਕੋਈ ਚਿੰਤਾ ਨਹੀਂ ਹੁੰਦੀ, ਫੌਜੀਆਂ ਨਾਲ ਅਸੀਂ ਰਲ ਕੇ ਜੰਗ ਲੜਨ ਨੂੰ ਵੀ ਤਿਆਰ ਹੋ ਜਾਂਦੇ ਹਾਂ।
ਅੱਛਾ ਜੀ। ਇਸ ਹਾਲਾਤ ਦੇ ਵਿੱਚ ਵੀ ਦੇਖੋ ਸਿੰਘ ਨੇ ਜਿਹੜੇ ਉਹ ਜੈਕਾਰੇ ਹੀ ਛੱਡ ਰਹੇ ਆ। ਤੱਤੀਆਂ ਤਵੀਆਂ ਦੇ ਉੱਤੇ ਬਹਿ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਖਿਆ ਸੀ, ਤੇਰਾ ਤੇਰਾ ਭਾਣਾ ਮਿੱਠਾ ਲਾਗੈ, ਹਰ ਨਾਮ ਨਾਨਕ ਮੰਗੈ।
ਚਾਰ ਪਦਾਰਥ ਨਾਨਕ ਮੰਗੇ, ਤੇਰਾ ਭਾਣਾ ਮਿੱਠਾ ਲਾਗੇ।
ਜੀ।
ਜੇ ਸਾਨੂੰ ਇਹ ਮਿੱਠਾ ਲੱਗਾ, ਸਾਨੂੰ ਭਾਣਾ ਸਾਡੇ ਤੇ ਬੀਤੀ ਹੈ, ਤੇ ਅਸੀਂ ਉਸ ਨੂੰ ਚੜ੍ਹੀ ਕਰਕੇ ਬੀਤਾਂਗੇ।
ਰੱਬ
ਅਸੀਂ ਕਹਾਂਗੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਪਾਵੇ, ਸਤਿ ਸ੍ਰੀ ਅਕਾਲ। ਹੇ ਦੇਗਾਂ ਤੇਗਾਂ ਦੇ ਮਾਲਕਾ, ਰੱਖੀ ਬਿਰਧਵਾਂ ਦੀ ਲਾਜ, ਚੜਨ ਨੂੰ ਘੋੜਾ ਉੱਡਣ ਨੂੰ ਬਾਜ, ਤੇਰੇ ਖਾਲਸੇ ਦਾ ਚਾਰ ਕੂਟ ਚ ਰਾਜ ਹੈ। ਬਾਬਾ ਜੀ ਉਹਨਾਂ ਕਿਹਾ ਮੀਠਾ ਲਾਗੇ, ਕੋਈ ਐਸੋ ਜੀ ਕੋਈ ਅੜਚਨ ਨਹੀਂ ਆਨੰਦ ਦਾ।
ਕੀ ਬਾਤ, ਕੀ ਬਾਤ ਹੈ।
ਸਤਿਗੁਰ ਸਾਹਿਬ ਬਾਬੇ ਨਾਨਕ ਨੇ ਵੀਹ ਰੁਪਏ ਲੰਗਰ ਲਾਈ।
ਹਾਲੇ ਤਾਂ ਵਿਆਜ ਹੀ ਨਹੀਂ ਮੁੱਕ ਰਿਹਾ।
ਅਜੇ ਤਾਂ ਵਿਆਜ ਵੀ ਨਹੀਂ ਮੁੱਕ ਰਿਹਾ।
ਅੱਛਾ, ਮੈਨੂੰ ਨਾ ਇੱਕ ਗੱਲ ਮੈਂ ਸੋਚ ਰਿਹਾ ਸੀਗਾ, ਨੈਸ਼ਨਲ ਮੀਡੀਆ ਨਹੀਂ ਦਿਖਾ ਰਿਹਾ ਤੁਹਾਨੂੰ, ਵੱਡੇ ਵੱਡੇ ਜਿਹੜੇ ਖਬਰਾਂ ਦੇ ਚੈਨਲ ਨੇ, ਉਹ ਸ਼ਾਇਦ ਇਹ ਸੋਚਦੇ ਹੋਣੇ ਵੀ ਜੇਕਰ ਅਸੀਂ ਇਹ ਦਿਖਾਤੇ ਹਾਲਾਤ, ਕਿਤੇ ਦੂਜੇ ਤੋਂ ਸੂਬਿਆਂ ਤੋਂ, ਕਦੇ ਐਮਪੀ ਤੋਂ, ਕਦੇ ਮਹਾਰਾਸ਼ਟਰ ਤੋਂ, ਕਦੇ ਤਮਿਲਨਾਡੂ ਤੋਂ ਕੋਈ ਸੇਵਾ ਲੈ ਕੇ ਨਾ ਆ ਜਾਏ Punjab ਦੇ ਲਈ। ਸ਼ਾਇਦ ਸ਼ਾਇਦ ਇਹ ਸੋਚਦੇ ਹੋਣੇ ਵੀ Punjab ਨੇ ਤਾਂ ਮਰ ਜਾਣਾ, ਪਰ Punjab ਤਾਂ ਇਹ ਜੈਕਾਰੇ ਛੱਡ ਰਿਹਾ।
Punjab ਇੱਕ ਇਹੋ ਜਿਹੀ ਧਰਤੀ ਹੈ ਜਿਹਨੂੰ ਮਾਰਨਾ ਚਾਹੁੰਦੀ ਦੁਨੀਆ, ਬੜੇ ਬੜੇ ਮਰ ਗਏ ਹੰਕਾਰੀ, ਤੇ ਲੇਕਿਨ ਇਹਨਾਂ ਨੇ ਸੀ ਨਹੀਂ ਕੀਤਾ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੰਨੀ ਗੱਲ ਕਹਿਤੀ ਸੀ ਨਾ, ਜੰਗਲਾਂ ਮਖਬਲ ਜੰਦਰਾ ਸੌਣ ਵਾਲੇ ਤੇ ਕੰਡਿਆਂ ਦੀ ਸੇਜ ਤੇ ਜਾ ਕੇ ਸੌਂ ਜਾਏ, ਚਾਰੇ ਪੁੱਤ ਵਾਰ ਦਿੱਤੇ। ਤੇ ਉਹ ਕਹਿੰਦਾ ਚਾਰ ਮੋਏ ਤੇ ਕਿਆ ਹੁਆ, ਜੀਵਤ ਕਈ ਹਜ਼ਾਰ।
ਕਿਆ
ਕਹਿੰਦਾ ਚਾਰ ਮੁਆ ਤੇ ਕਿਆ ਹੁਆ, ਜੀਵਤ ਕਈ ਹਜ਼ਾਰ।
ਜੀ।
ਇੱਥੇ ਕੋਈ ਮਾਰ ਨਹੀਂ ਸਕਦਾ ਕਿਸੇ ਨੂੰ।
ਜੀ।
ਇਹ ਜੀਵਤ ਕਈ ਹਜ਼ਾਰ ਆ, ਸਿੱਖ ਇਹੋ ਜਿਹੀ ਜਾਤ ਆ, ਜੇਕਰ ਸਿੱਖ ਨੂੰ ਸਿੱਖ ਨਾ ਮਾਰੇ ਤੇ ਕੌਮ ਕਦੇ ਨਾ ਹਾਰੇ।
ਬਿਲਕੁਲ ਜੀ। ਇਹ ਇਸ ਇਲਾਕੇ ਬਾਰੇ ਕਿਹਾ ਜਾਂਦਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਤੇ
ਦੂਣ ਦੂਣ ਸਵਾਏ ਹੋਏ। ਅਸੀਂ ਜਿਉਂ ਜਿਉਂ ਸਾਨੂੰ ਵੱਢਦੇ ਆ, ਤਿਉਂ ਤੋਂ ਇਹ ਦੂਣ ਦੂਣੇ ਉਜਦੇ ਆ। ਸਾਡੇ ਦੂਣਾ ਫਸਲ ਵੱਧਦੀ ਹੈ, ਇੱਕ ਤੋਂ ਇੱਕ ਸਵਾਦ ਨਿਕਲਦਾ।
ਜੀ
ਇਹ ਕੰਡਿਆਂ ਮੱਖਣਾ ਸੌਣ ਵਾਲੇ ਨੇ, ਇਹਨਾਂ ਨੂੰ ਸੀ ਨਹੀਂ ਆਂਦੀ।
ਜੀ। ਤੇ ਬਾਬਾ ਜੀ, ਮੈਂ ਪਿੱਛੇ ਦੇਖ ਰਿਹਾ ਕਾਲੀ ਬੱਦਲੀ ਫੇਰ ਛਾ ਗਈ।
ਇਹ ਕਾਲੀ ਬੱਦਲੀ ਫੇਰ ਛਾ ਗਈ, ਕੋਈ ਗੱਲ ਨਹੀਂ, ਕਾਲੀ ਬੱਦਲੀਆਂ ਆ ਗਿਆ, ਕਾਲੀਆਂ ਘਟਾ ਚੜ ਕੇ ਆ ਗਈਆਂ ਨਾ, ਇਹਨਾਂ ਨੇ ਸੀ ਨਹੀਂ ਕਰਨੀ ਸਿੰਘਾਂ ਨੇ, ਅੱਗੇ ਇਹ ਕਢਾ ਕੇ ਮੁਕਾਬਲਾ ਕਰਨਗੇ।
ਇਹ ਇਹ ਤਾਂ ਤੋਪਾਂ ਮੂਹਰੇ ਕਢਾ ਕੇ ਖੜ ਜਾਂਦੇ ਆ।
ਇਹ ਤੋਪਾਂ ਮੂਹਰੇ ਵੀ ਇੱਕ ਅੱਧਾ ਖੜਿਆ, ਜਦੋਂ ਭੈਣ ਭਾਗੋ ਨੇ ਤੋਪ ਚਲਾਤੀ ਤਾਂ ਸਾਨੂੰ ਚਲਾਉਂਦੇ ਕਿਹੜੀ ਡਰ ਹੈ।
ਕੀ ਬਾਤ ਹੈ, ਕੀ ਬਾਤ ਹੈ। ਮਾਈ ਭਾਗੋ ਜੀ ਦਾ ਜ਼ਿਕਰ ਹੋ ਰਿਹਾ, ਉਹ ਵੀ ਮਾਝੇ ਤੋਂ ਸਨ ਤੇ ਉਹਨਾਂ ਦੀ ਤੋਪ ਹਜ਼ੂਰ ਸਾਹਿਬ ਪਈ ਹੈ।
ਅੱਜ ਵੀ ਹਜ਼ੂਰ ਸਾਹਿਬ ਤੋਪ ਪਈ ਆ ਉਹਨਾਂ ਦੀ, ਉਹਦੇ ਦਰਸ਼ਨ ਕਰਨੇ ਹੋਣ, ਸਸਰਾਂ ਦਰਸ਼ਨ ਕਰਨੇ ਹੋਣ ਤੇ ਹਜ਼ੂਰ ਸਾਹਿਬ ਜਾਓ। ਤੇ ਗੁਰੂ ਸਾਹਿਬ ਨੇ ਕਿਹਾ ਵੀ ਜੇ ਨੰਦੇੜ ਦੀ ਧਰਤੀ ਚੱਲੇ ਹੋ, ਤੇ ਕਹਿੰਦਾ ਸਿੱਖਾਂ ਨੇ ਕਹਿਤਾ ਮਗਰੇ ਹੀ ਵੀ ਨੰਦੇੜ ਦੀ ਧਰਤੀ ਚੱਲੇ ਨਾ ਇਹ ਗੁਰੂ ਸਾਹਿਬ, ਤੇ ਨੰਦੇੜ ਦੀ ਧਰਤੀ ਤੋਂ ਚਲੇ ਚੱਲੇ ਹਜ਼ੂਰ ਸਾਹਿਬ ਪਹੁੰਚੇ। ਗੁਰੂ ਸਾਹਿਬ ਨੇ ਨਾ ਆਪਣੀ ਚਿਖਾ ਚਿਣ ਲਈ ਹੈ। ਗੁਰੂ ਸਾਹਿਬ ਨੇ ਆਪਣੀ ਚਿਖਾ ਚਿਣ ਕੇ ਬੈਠ ਗਏ ਆ। ਗੁਰੂ ਸਾਹਿਬ ਨੇ ਨੰਦੇੜ ਸਾਹਿਬ ਦਾ ਤੀਰ ਛੱਡਿਆ। ਗੁਰੂ ਸਾਹਿਬ ਨੇ ਜੋ ਤੀਰ ਛੱਡਿਆ, ਕਿਉਂਕਿ ਕੱਚੇ ਧਾਗੇ ਨਾਲ ਵੱਜਿਆ ਪਿਆ ਸੀਨਾ ਗੁਰੂ ਸਾਹਿਬ ਦਾ, ਕਲਗੀਧਰ ਪਾਤਸ਼ਾਹ ਦਾ ਸੀਨਾ ਜਿਹੜਾ ਸੀ ਕੱਚੇ ਨਾਲ ਵੱਜਿਆ ਪਿਆ ਧਾਗੇ ਨਾਲ। ਜਦੋਂ ਉਹਨੇ ਆਪਣਾ ਤੀਰ ਪੱਥਾ ਚਾੜਿਆ ਤੇ ਤੀਰ ਛੱਡਿਆ, ਗੁਰੂ ਸਾਹਿਬ ਨੇ ਜੋ ਤੀਰ ਛੱਡਿਆ ਤੇ ਉਹਦਾ ਜਿਹੜਾ ਸੀਨਾ ਹੈ ਨਾ, ਉਹ ਸਾਰਾ ਫਟ ਗਿਆ, ਬਿਤੀ ਬਿਤੀ ਹੋ ਗਿਆ।
ਜੀ। ਜੀ। ਬਰਸਾਤ ਸ਼ੁਰੂ ਹੋ ਗਈ ਹੈ ਜੀ, ਦੇਖੋ ਦੁਬਾਰਾ ਮੂਸਲਾਧਾਰ ਬਾਰਿਸ਼ ਫੇਰ ਸ਼ੁਰੂ ਹੋ ਗਈ ਹੈ। ਇੱਥੇ ਬੱਚੇ, ਬਜ਼ੁਰਗ, ਸਾਰੀਆਂ ਮਾਵਾਂ ਇੱਥੇ ਡਟੀਆਂ ਹੋਈਆਂ ਨੇ, ਫਿਰ ਵੀ ਹਾਲਾਤ ਨੂੰ ਐਂਡ ਦੇ ਵਿੱਚ ਦੋ ਸ਼ਬਦਾਂ ਦੇ ਵਿੱਚ ਚੜ੍ਹਦੀ ਕਲਾ ਚੋਂ ਜੀ।
ਕਲਾ ਬੋਲੋ, ਚੜ੍ਹਦੀ ਕਲਾ, ਕੋਈ ਗੱਲ ਨਹੀਂ।
ਚੜ੍ਹਦੀ ਕਲਾ। ਬਾਰਡਰ ਦਾ ਇਲਾਕਾ ਇਹ ਚੱਲਦੇ ਰਹੇ ਆ ਤੋਪਾਂ ਦੇ ਗੋਲੇ ਵੀ, ਤੇ ਹੁਣ ਬਰਸਾਤ ਪੈ ਰਹੀ ਹੈ। ਨਿਆਣਿਆਂ ਨੂੰ ਤਾਂ ਦੇਖੋ ਮੌਜਾਂ ਲੱਗੀਆਂ ਹੋਈਆਂ, ਸਕੂਲ ਬੰਦ ਪਏ ਆ ਨਿਆਣਿਆਂ ਨੂੰ, ਕਿ ਨਿਆਣੇ ਕਹਿੰਦੇ ਵੀ ਸਾਡੀ ਚੜ੍ਹਦੀ ਕਲਾ ਮਾਤਾ ਜੀ। ਚਲੋ ਮਾਤਾ ਜੀ ਭਾਵੁਕ ਵੀ ਹੋ ਰਹੇ ਆ ਕਿਉਂਕਿ ਹਾਲਾਤ ਵੀ ਇਦਾਂ ਦੇ ਬਣੇ ਹੋਏ ਆ। ਤੇ ਆਓ ਤੁਹਾਨੂੰ ਅੱਗੇ ਹੁਣ ਲੈ ਕੇ ਚੱਲਦੇ ਆ, ਦੇਖੋ ਹਾਲਾਤ ਕੀ ਬਣੇ ਹੋਏ ਆ।
ਆਹ ਤੰਬੂ ਲੱਗੇ ਆ ਕੋਠਿਆਂ ਤੇ ਬਹੁਤ ਜ਼ਿਆਦਾ।
ਅੱਛਾ ਹਾਂ, ਕੋਠਿਆਂ ਦੇ ਤੰਬੂ ਲਾਏ ਹੋਏ ਆ, ਇੱਥੋਂ ਪਤਾ ਲੱਗ ਰਿਹਾ ਦੇਖੋ।
ਬਾਰਿਸ਼ ਜ਼ਿਆਦਾ ਹੋ ਰਹੀ ਹੈ
ਜੀ।